ਨਗਰ ਕੌਂਸਲ ਜੰਡਿਆਲਾ ਗੁਰੂ ਦੇ ਵਿਹੜੇ ਵਿੱਚ 77ਵਾਂ ਗਣਤੰਤਰ ਦਿਵਸ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਅਤੇ ਉਹਨਾਂ ਦੇ ਮਾਤਾ ਜੀ ਸ੍ਰੀਮਤੀ ਸੁਰਿੰਦਰ ਕੌਰ ਅਤੇ ਸ੍ਰੀ ਸੰਜੀਵ ਕੁਮਾਰ ਲਵਲੀ, ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ ਵੱਲੋਂ ਰਾਸ਼ਟਰੀ ਝੰਡਾ ਲਹਿਰਾਉਣ ਦੀ ਰਸਮ ਨੂੰ ਸਾਂਝੇ ਤੌਰ ਤੇ ਨਿਭਾਈ ਗਈ। ਇਸ ਮੌਕੇ ਡੀਐਸਪੀ ਰਵਿੰਦਰਪਾਲ ਸਿੰਘ ਜੀ ਦੀ ਅਗਵਾਈ ਹੇਠ ਪੰਜਾਬ ਪੁਲਿਸ ਦੀ ਟੁਕੜੀ ਨਾਲ ਝੰਡੇ ਨੂੰ ਸਲਾਮੀ ਦਿੱਤੀ ਗਈ ਅਤੇ ਸਕੂਲੀ ਬੱਚਿਆਂ ਵੱਲੋਂ ਰਾਸ਼ਟਰੀ ਗਾਇਨ ਗਾਇਆ ਗਿਆ। ਇਸ ਮੌਕੇ ਵੱਖ-ਵੱਖ ਸਕੂਲਾਂ ਵੱਲੋਂ ਕੋਰੀਓਗ੍ਰਾਫੀ ਰਾਹੀਂ ਸਮਾਜ ਨੂੰ ਸੇਧ ਦੇਣ ਵਾਲੀਆਂ ਆਈਟਮਾਂ ਪੇਸ਼ ਕੀਤੀਆਂ ਗਈਆਂ ਅਤੇ ਆਪਣੇ ਸ਼ਹੀਦਾਂ ਨੂੰ ਯਾਦ ਕਰਦਿਆਂ ਦੇਸ਼ ਭਗਤੀ ਦੇ ਗੀਤ ਗਾਏ ਗਏ।
ਜੰਡਿਆਲਾ ਗੁਰੂ ਤੋਂ ਪੱਤਰਕਾਰ ਰਾਮ ਸਰਬਜੀਤ
ਸਿੰਘ ਦੀ ਵਿਸ਼ੇਸ਼ ਰਿਪੋਰਟ।
अच्छा बच्चों, मैं अब चलता हूँ, फिर कल मिलूंगा। बातें करके और इस गर्मी में इनकी छांव में बैठकर बड़ा ही सुकून मिलता है काका। और इनके जो फल बड़े ही स्वादिष्ट होते हैं और फूल तो बड़े ही सुगंधित। ये ऐसे साथी हैं ना काका, जो जीवन भर कुछ ना कुछ देते ही हैं और तो और अपना बलिदान देकर हमें बहुत कुछ दे जाते हैं, जैसे बचपन में पालने में और मृत्यु के बाद शमशान में।
बस मम्मा, बस।
ਗਾਰਡ ਬਗਲ ਬਾਜੂ ਸ਼ਸਤਰ! ਗਾਰਡ ਬਗਲ ਸ਼ਸਤਰ! ਗਾਰਡ ਦਾਹਿਨੇ ਮੁੜ! ਗਾਰਡ ਬਾਏਂ ਸੇ ਤੇਜ਼ ਚੱਲ!
ਸੰਜੀਵ ਕੁਮਾਰ ਲਵਲੀ, ਪ੍ਰਧਾਨ ਨਗਰ ਕੌਂਸਲ ਜੰਡਿਆਲਾ ਗੁਰੂ, ਸੁਤੰਤਰ ਦਿਵਸ ਦੀਆਂ ਸਾਰੇ ਦੇਸ਼ ਨੂੰ, ਪੰਜਾਬ ਵਾਸੀਆਂ ਨੂੰ ਤੇ ਖਾਸ ਕਰਕੇ ਜੰਡਿਆਲਾ ਗੁਰੂ ਦੇ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਵਾਂ। ਇਹ ਤਿਉਹਾਰ ਹਮੇਸ਼ਾ ਹੀ ਹਰ ਸਾਲ ਇਸੇ ਤਰ੍ਹਾਂ ਹੀ ਮਨਾਏ ਜਾਣ। ਅੱਜ ਸਾਡੇ ਵਿੱਚ ਚੀਫ ਗੈਸਟ ਦੇ ਤੌਰ ਤੇ ਸਾਡੇ ਮੰਤਰੀ ਸਾਹਿਬ ਦੇ ਮਾਤਾ ਜੀ ਅੱਜ ਇੱਥੇ ਆਏ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਵਿੱਚ ਆਣ ਕੇ ਸਾਰੇ ਜੰਡਿਆਲਾ ਗੁਰੂ ਦੀ ਰੌਣਕ ਨੂੰ ਬਹੁਤ ਬਹੁਤ ਵਧਾਇਆ ਹੈ। ਸਦਾ ਹੀ ਇਹ ਤਿਉਹਾਰ ਇਦਾਂ ਹੀ ਮਨਾਏ ਜਾਣ। ਬੱਚਿਆਂ ਦੇ ਪ੍ਰੋਗਰਾਮ ਜਿਹੜੇ ਆ, ਇਸ ਤਰ੍ਹਾਂ ਹੀ ਬਹੁਤ ਵਧੀਆ ਚੱਲ ਰਹੇ ਨੇ, ਹਮੇਸ਼ਾ ਹੀ ਇਦਾਂ ਹੀ ਇਹ ਚੱਲਦੇ ਰਹਿਣ। ਮੇਰੀਆਂ ਲੱਖ ਲੱਖ ਜਿਹੜੀਆਂ ਵਾ ਉਹ ਦੁਆਵਾਂ ਇਸ ਗੱਲ ਦੇ ਨਾਲ ਵਾ, ਸਦਾ ਹੀ ਰਹਿਣ। ਔਰ ਮੰਤਰੀ ਸਾਹਿਬ ਵੱਲੋਂ ਜਿਹੜਾ ਸਾਨੂੰ ਹਮੇਸ਼ਾ ਹੀ ਆਸ਼ੀਰਵਾਦ ਤੇ ਮੈਸੇਜ ਦਿੱਤਾ ਜਾਂਦਾ ਕਿ ਰਲ ਮਿਲ ਕੇ ਆਪਾਂ ਜੰਡਿਆਲੇ ਦੇ ਵਿਕਾਸ ਨੂੰ ਅਤੇ ਤਰੱਕੀਆਂ ਨੂੰ ਹਮੇਸ਼ਾ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਮੈਂ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਵਾਂ। ਉਹਨਾਂ ਨੇ ਕਦੀ ਵੀ ਕਿਸੇ ਗੱਲ ਦਾ ਵਿਤਕਰਾ, ਕਿਸੇ ਗੱਲ ਦਾ ਕੁਝ ਨਹੀਂ ਕੀਤਾ, ਹਮੇਸ਼ਾ ਸਾਨੂੰ ਆਸ਼ੀਰਵਾਦ ਦਿੱਤਾ ਹੈ ਤੇ ਇਹੋ ਹੀ ਕਿਹਾ ਹੈ ਕਿ ਤਗੜੇ ਹੋ ਕੇ ਪ੍ਰਧਾਨ ਜੀ ਕੰਮ ਕਰੋ, ਜੰਡਿਆਲੇ ਦੇ ਵਿਕਾਸ ਨੂੰ ਉੱਚ ਕੋਟੀ ਦੇ ਉੱਤੇ ਲੈ ਕੇ ਜਾਓ। ਆਪਣੇ ਕੋਲ ਜਿਹੜਾ ਹੋਰ 2 ਸਾਲ ਦਾ ਟਾਈਮ ਬਚਿਆ, ਆਪਾਂ ਉਹਦੇ 'ਚ ਵੱਧ ਤੋਂ ਵੱਧ ਕੰਮ ਸ਼ਹਿਰ ਦੇ ਕਰਵਾ ਕੇ ਇਹਨਾਂ ਵਿਕਾਸ ਕਾਰਜਾਂ ਨੂੰ ਉੱਚ ਕੋਟੀ ਤੇ ਲੈ ਕੇ ਜਾਣਾ। ਬਹੁਤ ਬਹੁਤ ਧੰਨਵਾਦ ਜੀ। Thank you sir. Sat Sri ਅਕਾਲ, ਨਮਸਕਾਰ।
ਅੱਜ ਆਜ਼ਾਦੀ ਦੇ ਦਿਵਸ ਦੀਆਂ ਸਮਸਤ ਭਾਰਤ ਵਾਸੀਆਂ ਨੂੰ, ਚਾਹੇ ਉਹ ਦੁਨੀਆ 'ਚ ਕਿਤੇ ਵੀ ਵੱਸਦੇ ਹੋਣ, ਬਹੁਤ ਬਹੁਤ ਵਧਾਈਆਂ। ਔਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੈ, ਇਹ ਬਹੁਤ ਸਾਡੇ ਸ਼ੂਰਵੀਰਾਂ ਦੀ ਸ਼ਹਾਦਤ, ਉਹਨਾਂ ਦੀ ਕੁਰਬਾਨੀਆਂ ਨਾਲ ਮਿਲੀ ਹੈ। ਤੋ ਅੱਜ ਮੈਂ ਸਮਸਤ ਸ਼ਹੀਦਾਂ ਨੂੰ ਵੀ ਨਮਨ ਕਰਦਾ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਦਾ, ਜਿਨ੍ਹਾਂ ਦੀ ਸ਼ਹਾਦਤ ਕਰਕੇ ਅੱਜ ਅਸੀਂ ਆਜ਼ਾਦ ਦੇਸ਼ ਦੇ ਬਾਸ਼ਿੰਦੇ ਹਾਂ। ਇੱਥੇ ਹੀ ਮੈਂ ਇੱਥੇ ਗੱਲ ਇੱਕ ਹੋਰ ਕਹਿਣੀ ਚਾਹੁੰਦਾ ਕਿ ਸਾਡੇ ਕੁਝ ਫਰਜ਼ ਵੀ ਨੇ ਆਪਣੇ ਦੇਸ਼ ਨੂੰ। ਅਗਰ ਅਸੀਂ ਚਾਹੁੰਦੇ ਹਾਂ ਕਿ ਵਾਪਸ ਸਾਡਾ ਦੇਸ਼ ਵਿਸ਼ਵ ਗੁਰੂ ਬਣੇ, ਦੁਨੀਆ ਨੂੰ ਲੀਡ ਕਰੇ, ਦੁਨੀਆ ਸਾਡੇ ਰਾਹ ਤੇ ਚੱਲੇ, ਤਾਂ ਸਾਨੂੰ ਕੁਝ ਪ੍ਰਯਾਸ ਕਰਨੇ ਪੈਣਗੇ। ਸਾਨੂੰ ਕੁਝ ਜਿਸ ਤਰ੍ਹਾਂ ਅੱਜ ਦੀ ਲੋੜ ਹੈਗੀ ਆ ਜਲ ਪਾਣੀ ਨੂੰ ਬਚਾਉਣ ਦੀ, ਹਰਿਆਵਲ ਕਰਨ ਦੀ, ਸੋ ਇੱਦਾਂ ਦੇ ਸਾਨੂੰ ਇੱਕ ਜ਼ਿੰਮੇਵਾਰ ਨਾਗਰਿਕ ਦੇ ਭੂਮਿਕਾ ਨਿਭਾਉਣੀ ਪੈਣੀ ਸਾਨੂੰ ਸਮਸਤ ਭਾਰਤ ਵਾਸੀਆਂ ਨੂੰ। ਸੋ ਅੱਜ 77 ਸਾਲ ਸਾਡੇ ਆਜ਼ਾਦੀ ਨੂੰ ਪੂਰੇ ਹੋਏ ਆ, 78ਵੇਂ ਸਾਲ 'ਚ ਅਸੀਂ ਐਂਟਰ ਕਰ ਰਹੇ ਹਾਂ। ਔਰ ਮੈਂ ਆਸ ਕਰਦਾ ਵੀ ਭਾਰਤ ਜਿਹੜਾ ਹੈ, ਮੁੜ ਤੋਂ ਭਾਰਤ ਜਿਹੜਾ ਸੋਨੇ ਦੀ ਚਿੜੀ ਭਾਰਤ ਹੈ, ਭਾਰਤ ਵਿਸ਼ਵ ਗੁਰੂ ਭਾਰਤ ਹੈ, ਭਾਰਤ ਜਿਹੜਾ ਦੁਨੀਆ ਨੂੰ ਹਮੇਸ਼ਾ ਹਰ ਚੀਜ਼ ਦੀ ਸ਼ੁਰੂਆਤ ਕਰਨ ਵਾਲਾ ਭਾਰਤ ਹੈ, ਜ਼ੀਰੋ ਦੇਣ ਵਾਲਾ ਭਾਰਤ ਹੈ। ਜ਼ੀਰੋ ਮਿਲੀ ਸੀ ਦੁਨੀਆ ਨੂੰ ਤੇ ਦੁਨੀਆ ਨੇ ਗਿਣਤੀ ਸਿੱਖੀ ਆ। ਅੰਤਰਿਕਸ਼ ਤੇ ਅਗਰ ਅਸੀਂ ਪਹੁੰਚੇ ਹਾਂ ਤੇ ਉਹਦੇ 'ਚ ਵੀ ਭਾਰਤ ਦਾ ਬੜਾ ਰੋਲ ਰਿਹਾ। ਸੋ ਮੈਂ ਚਾਹੁੰਦਾ ਕਿ ਭਾਰਤ ਮੁੜ ਤੋਂ ਜਿਹੜੀ ਅਸਮਤ ਭਾਰਤ ਦੀ ਹੈ, ਜਿਹੜੀ ਥੋੜ੍ਹੀ ਜਿਹੀ ਮੈਨੂੰ ਲੱਗਦਾ ਕਿ ਖੁੰਝ ਗਈ ਹੈ, ਸੋ ਵਾਪਸ ਉਹਨੂੰ ਅਸਮਤ ਵਾਪਸ ਮਿਲੇ, ਭਾਰਤ ਜਿਹੜਾ ਦੁਨੀਆ ਦੇ ਸਿਖਰ ਤੇ ਪਹੁੰਚੇ, ਭਾਰਤ ਵਿਕਸਿਤ ਦੇਸ਼ਾਂ ਵਿੱਚ ਭਾਰਤ ਦਾ ਸ਼ੁਮਾਰ ਹੋਵੇ। ਮੈਂ ਅੱਜ ਦੇ ਦਿਨ ਇਹੀ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਵਧਾਈ ਦਿੰਦਾ, ਉਸ ਤੋਂ ਬਾਅਦ ਇਹੀ ਪ੍ਰਾਰਥਨਾ ਕਰਦਾ, ਇਹੀ ਅਪੀਲ ਕਰਦਾ ਕਿ ਅਸੀਂ ਭਾਰਤ ਨੂੰ ਮੁੜ ਤੋਂ ਵਿਸ਼ਵ ਗੁਰੂ ਬਣਾਉਣ 'ਚ ਆਪਣਾ ਆਪਣਾ ਰੋਲ, ਜਿਹੜਾ ਬਣਦਾ ਰੋਲ ਪਲੇ ਕਰੀਏ। ਬਹੁਤ ਬਹੁਤ ਧੰਨਵਾਦ।